Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਵਿੱਚ ਮਕੌੜਾ ਪੱਤਣ ਦੇ ਪਾਰ ਤੇ ਸੱਤ ਪਿੰਡਾਂ ਦਾ ਸੰਪਰਕ ਬਰਸਾਤ ਦੇ ਦਿਨਾਂ ਵਿੱਚ ਤਾਂ ਭਾਰਤ ਨਾਲੋਂ ਟੁੱਟ ਹੀ ਜਾਂਦਾ ਹੈ, ਪਰ ਇਸ ਵਾਰ ਸੌਣ ਮਹੀਨਾ ਤੋਂ ਪਹਿਲਾਂ ਇਹ ਅਚਾਨਕ ਪਾਣੀ ਦਾ ਪੱਧਰ ਵਧਣ ਕਾਰਨ ਰਾਵੀ ਦਰਿਆ ਦੇ ਪਾਰਲੇ ਪਾਸੇ ਦੇ ਸਤਾਨ ਪਿੰਡਾਂ ਦਾ ਬਿਲਕੁਲ ਲਿੰਕ ਟੁੱਟ ਗਿਆ ਹੈ, ਕਿਉਂਕਿ ਸਵੇਰੇ ਤੜਕਸਾਰ ਚਾਰ ਬਾਕੀ ਹੈਲ ਵਜੇ ਦੇ ਕਰੀਬ ਪਾਣੀ ਦਾ ਪੱਧਰ ਤੇਜ਼ੀ ਨਾਲ ਵਧਿਆ ਤੇ ਪਲਟੂਨ ਪੁਲ ਦੇ ਅਗਲੇ ਪਾਸਿਓਂ ਪੁਲ ਦਾ ਕੁਝ ਹਿੱਸਾ ਪਾਣੀ ਦੀ ਲਪੇਟ ਵਿੱਚ ਆਉਣਾ ਕਾਰਨ ਰੁੜ ਗਿਆ ਹੈ। ਪਾਣੀ ਤੇਜ਼ ਹੋਣ ਕਰਕੇ ਕਿਸ਼ਤੀ ਵੀ ਬਿਲਕੁਲ ਬੰਦ ਹੈ, ਜਿਸ ਕਾਰਨ ਪਾਰਲੇ ਪਾਸੇ ਵਸੇ ਕੁਝ ਲੋਕਾਂ ਨਛੱਤਰ ਸਿੰਘ, ਪਿਆਰਾ ਸਿੰਘ ਅਤੇ ਦਲੀਪ ਕੌਰ ਨੇ ਦੱਸਿਆ ਕਿ ਪਲਟੂਨ ਪੁਲ ਨੂੰ ਪਾਰ ਕਰਨ ਲਈ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਰਹੇ ਹਨ। ਸਕੂਟਰ, ਮੋਟਰਸਾਈਕਲ, ਸਾਈਕਲ ਸਮੇਤ ਲੋਹੇ ਦੇ ਗਾਰਡਰ ਤੋਂ ਲੰਘ ਕੇ ਉਹ ਪੁਲ ਨੂੰ ਪਾਰ ਕਰ ਰਹੇ ਹਨ, ਜਦਕਿ ਕੁਝ ਲੋਕ ਆਪਣੇ ਘਰਾਂ ਨੂੰ ਜਾਣ ਲਈ ਇਸ ਪਾਰ ਹੀ ਫਸੇ ਹੋਏ ਹਨ। ਉੱਥੇ ਹੀ ਪਾਰਲੇ ਪਾਸੇ ਤੇ ਇੱਕ ਪਿੰਡ ਤੇ ਇੱਕ ਪਰਿਵਾਰ ਵਿੱਚ ਵਿਆਹ ਸਮਾਗਮ ਸੀ, ਜਿਸ ਵਿੱਚ ਸਾਰੇ ਦੇ ਸਾਰੇ ਮਹਿਮਾਨ ਵੀ ਹਿੱਸਾ ਨਹੀਂ ਲੈ ਸਕੇ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਭਾਜੀ, ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਤੇ ਰਾਤ ਰਹੀ ਪੇਕੇ, ਤੇ ਮੈਂ ਹੁਣ ਜਾਣਾ ਸੀ ਪਾਰ ਨੂੰ, ਤੇ ਉਹ ਦਰਿਆਏ ਪਾਣੀ ਬੜਾ ਆ ਗਿਆ, ਬੜੀ ਮੁਸ਼ਕਲ ਹੋ ਗਈ, ਨਹੀਂ ਬੇੜੀ ਨਹੀਂ ਪੈਂਦੀ ਪਈ, ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ, ਤੇ ਢੋਲ ਵੀ ਰੁੜਨ ਦਾ ਖਤਰਾ ਆ। ਪਰ ਇਹ ਪਤਾ ਨਹੀਂ ਹੁਣ ਦੋ ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ। ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ, ਪੁਲ ਵੱਜੇ, ਪੱਕੀ ਪੱਕਾ ਦਰਿਆ ਵੱਜੇ ਚਾਰ ਚੁਫੇਰਿਓਂ, ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ, ਆਰਾਮ ਨਾਲ ਅਸੀਂ ਆਪਣੇ ਘਰ ਜਾਈਏ। ਹੁਣ ਸਾਨੂੰ ਇੱਥੇ ਸਵੇਰ ਦੇ ਆਣ ਕੇ ਬੈਠੇ ਦੇ ਆ।
ਇਹ ਸਵੇਰੇ ਤਿੰਨ ਚਾਰ ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ। ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ, ਪਾਰ ਦੇ ਪਾਰ ਖੜੋਤੇ ਹਾਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਤੁਸੀਂ
ਹੁਣ ਚੇਬੇ ਜਾਣਾ ਸੀ।
ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਕੋਲੋਂ ਮੰਗ ਇਹੋ ਹੀ ਕਰਨੀ ਆ ਵੀ ਸਾਡੇ ਕੋਲੋਂ ਆ ਕੋਹੜ ਲਾਹ ਦਿਓ। ਸਰਕਾਰ ਨੇ ਲਾਹੁਣਾ, ਅਸੀਂ ਤੇ ਲਾਹ ਨਹੀਂ ਸਕਦੇ, ਸਾਡੇ ਕੋਲੋਂ ਤਾਂ ਮੰਜਾ ਨਹੀਂ ਬਣਦਾ, ਅਸੀਂ ਇਹ ਪੁਲ ਬਣਾ ਸਕਦੇ ਹਾਂ। ਜੋ ਕਰਨਾ ਤੁਹਾਂ ਕਰਨਾ। ਤੇ ਇਹ ਆ ਵੀ ਮਾੜਾ ਮੋਟਾ ਇਹ ਗਰੀਬ ਬੰਤਾ ਜਿਹੜੀ ਆ ਨਾ, ਪੰਜ ਛੇ ਹਜ਼ਾਰ ਦੁਨੀਆ ਐ ਫਾਹ ਲੱਗੀ ਹੈ, ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ। ਜੇ ਕੋਈ ਹਾਦਸਾ ਵਾਪਰ ਜਾਏ, ਇਹ ਕਿੱਧਰ ਨੂੰ ਜਾਵਾਂਗੇ, ਹੈਂ? ਜੇ ਕੋਈ ਹਾਦਸਾ ਵਾਪਰ ਜਾਏ ਤੇ ਅਸੀਂ ਕੁਝ ਨਹੀਂ ਕਰ ਸਕਦੇ, ਨਾ ਕਰ ਸਕਨੇ ਹਾਂ।
ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ, ਕਮ ਸੇ ਕਮ ਇਹ ਪੰਜਾਹ ਹਜ਼ਾਰ ਤੋਂ ਉੱਪਰ ਟੱਪ ਗਿਆ ਜੀ ਕਿਊਸਿਕ ਪਾਣੀ। ਹਾਂਜੀ, ਉਹ ਨੁਕਸਾਨ ਹੈ ਜੀ, ਰੈਂਪ ਦੋਨਾਂ ਸਾਈਡਾਂ ਤੇ ਰੁੜ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ, ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ। ਪਰੇਸ਼ਾਨ ਹੋ ਰਿਹਾ ਜੀ। ਇੱਕ ਵਿਆਹ ਸੀ ਪਾਰ, ਕੁੜੀ ਦਾ, ਲੜਕੀ ਦਾ ਵਿਆਹ ਸੀ, ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ, ਉਸ ਬੰਦੇ ਫਸ ਕੇ ਪਾਰ ਵੀ ਹੈ ਜੀ ਵਿਆਹ ਲਈ।
ਅੱਛਾ, ਉਹਨਾਂ ਕਰਨ ਆਉਣਾ ਸੀ?
ਕਾਫੀ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਹਾਂਜੀ, ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਉਹਨਾਂ ਦੇ ਮੁੰਡੇ ਦਾ ਵੀ ਵਿਆਹ ਆ।
ਕਿਸ਼ਤੀ ਪੈ ਰਹੀ ਹੈ ਕੋਈ ਉੱਧਰ ਕੋਈ?
ਅ, ਨਹੀਂ, ਕਿਸ਼ਤੀ ਨਹੀਂ ਪਈ ਜੀ, ਵਿੱਚੋਂ ਦੀ ਉਹਨਾਂ ਨੂੰ ਕੱਢਿਆ ਅਲੱਗ ਅਲੱਗ ਪਾਣੀ 'ਚ ਜੀ। ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੋਏਗਾ, ਫਿਰ ਚਲਾਵਾਂਗੇ ਜੀ। ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।